ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਰਹਿੰਦੇ ਆਪਣੇ ਜਿਹੜੇ ਮੁਹਾਵਰੇ ਨੇ ਜੀ, ਉਹਨਾਂ ਦੇ ਅਰਥਾਂ ਨਾਲ ਜਾਣਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗੌਰਮੈਂਟ ਐਗਜ਼ਾਮ ਜਾਂ Punjab E T T Cadre ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਿਹਾ, ਹਰ ਇੱਕ ਐਗਜ਼ਾਮ ਲਈ ਆਪਣੇ ਮੁਹਾਵਰੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਜਿਹੜਾ ਫ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਿਹਾ ਜਾਂ ਪਹਿਲੀ ਵਾਰ ਮੇਰੇ ਚੈਨਲ 'ਤੇ ਵਿਜ਼ਿਟ ਕਰ ਰਿਹਾ, ਉਹ ਮੇਰੇ ਚੈਨਲ 'ਤੇ ਆਪਣੀਆਂ ਪਿਛਲੀਆਂ ਤਿੰਨ ਕਲਾਸਿਸ ਹੋ ਚੁੱਕੀਆਂ ਨੇ ਮੁਹਾਵਰੇ ਦੀਆਂ, ਉਹ ਜ਼ਰੂਰ ਜਾ ਕੇ ਚੈੱਕ ਕਰੋ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਇੱਕ ਗੱਲ ਹੋਰ ਜੀ, ਇਹ ਆਪਣੇ ਮੁਹਾਵਰੇ ਨੇ ਜੀ, ਜੇ ਤੁਹਾਨੂੰ ਇਹਨਾਂ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਕਿਉਂਕਿ ਆਪਾਂ ਫ੍ਰੀ ਆਫ ਕੋਸਟ ਤੁਹਾਨੂੰ ਕੀ ਹੈਗਾ, ਜਿਹੜੀ ਪੀਡੀਐਫ ਹੈ ਉਹ ਵੀ ਕੀ ਹੈ ਆਪਾਂ ਆਪ ਮੇਰੇ ਟੈਲੀਗ੍ਰਾਮ 'ਤੇ ਦੇ ਰਹੇ ਹਾਂ ਜੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਓ ਜੀ। ਫਸਟ ਆਪਣਾ ਦੇਖੋ ਜੀ ਮੁਹਾਵਰਾ। ਫਸਟ ਆਪਣਾ ਮੁਹਾਵਰਾ ਜੀ, ਬਣ ਬਣ ਦੀ ਲੱਕੜੀ ਇਕੱਠੀ ਹੋਣਾ। ਫਸਟ ਆਪਣਾ ਮੁਹਾਵਰਾ ਜੀ, ਬਣ ਬਣ ਦੀ ਲੱਕੜੀ ਇਕੱਠਾ ਹੋਣਾ। ਕੀ ਅਰਥ ਹੈ ਜੀ? ਵੱਖ ਵੱਖ ਲੋਕ ਇਕੱਠੇ ਹੋਣਾ। ਬਣ ਬਣ ਦੀ ਲੱਕੜੀ ਇਕੱਠਾ ਹੋਣਾ ਭਾਵ ਵੱਖ ਵੱਖ ਲੋਕ ਇਕੱਠੇ ਹੋਣਾ। ਜਦੋਂ ਕਿ ਆਪਾਂ ਦੇਖੋ, ਇਹ ਮੁਹਾਵਰਾ ਆਪਣਾ ਆਮ ਹੀ ਵਰਤਿਆ ਜਾਂਦਾ। ਜਦੋਂ ਕਿ ਆਪਾਂ ਦੇਖਦੇ ਹਾਂ ਕਿਸੇ ਆਪਣੇ ਮੰਦਰ, ਗੁਰਦੁਆਰੇ ਜਾਂ ਕਿਤੇ ਬਹੁਤ ਵੱਡਾ ਇਕੱਠ ਹੋਵੇ ਕਿਸੇ ਵੀ ਥਾਂ 'ਤੇ, ਜਦੋਂ ਉੱਥੇ ਬਹੁਤ ਸਾਰੇ ਲੋਕ ਆਏ ਹੋਣ ਤਾਂ ਆਪਾਂ ਆਮ ਹੀ ਕਹਿ ਦਿੰਦੇ ਵੀ ਇੱਥੇ ਤਾਂ ਕੀ ਹੈ, ਬਣ ਬਣ ਦੀ ਲੱਕੜੀ ਇਕੱਠੀ ਹੋ ਰਹੀ ਹੈ, ਭਾਵ ਕੀ ਹੈ, ਵੱਖ ਵੱਖ ਲੋਕ ਇਕੱਠੇ ਹੋਣਾ। ਸੈਕਿੰਡ ਦੇਖੋ ਜੀ, ਵਲ ਵਲ ਜਾਣਾ। ਸੈਕਿੰਡ ਆਪਣਾ ਮੁਹਾਵਰਾ ਜੀ, ਵਲ ਵਲ ਜਾਣਾ ਕੁਰਬਾਨ ਜਾਣਾ। ਵਲ ਵਲ ਜਾਣਾ ਕੁਰਬਾਨ ਜਾਣਾ। ਨੈਕਸਟ ਦੇਖੋ ਜੀ ਮੁਹਾਵਰਾ ਜੀ, ਬਲਦੀ ਉੱਤੇ ਤੇਲ ਪਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਲਦੀ ਉੱਤੇ ਤੇਲ ਪਾਉਣਾ। ਉਹਦਾ ਕੀ ਅਰਥ ਹੁੰਦਾ ਜੀ? ਗੁੱਸਾ ਭੜਕਾਉਣਾ। ਬਲਦੀ ਉੱਤੇ ਤੇਲ ਪਾਉਣਾ ਭਾਵ ਗੁੱਸਾ ਭੜਕਾਉਣਾ। ਆਪਾਂ ਆਮ ਹੀ ਯੂਜ਼ ਕਰ ਲੈਂਦੇ ਹਾਂ ਪੰਜਾਬੀ 'ਚ ਵੀ ਕੀ ਆ, ਉਹ ਤਾਂ ਪਹਿਲਾਂ ਹੀ ਘੱਟ ਨਹੀਂ, ਉਹ ਕੀ ਹੈ ਦੂਣਾ ਕੀ ਹੈ, ਉਹਦੀ ਬਲਦੀ ਉੱਤੇ ਕੀ ਹੈ, ਤੇਲ ਪਾਉਣ ਦਾ ਕੰਮ ਕਰਦਾ। ਕਹਿਣ ਦਾ ਮਤਲਬ ਗੁੱਸਾ ਤਾਂ ਉਹਦਾ ਪਹਿਲਾਂ ਹੀ ਠੰਡਾ ਹੋ ਰਿਹਾ, ਉਹ ਕੀ ਉਹਨੂੰ ਹੋਰ ਭੜਕਾ ਰਿਹਾ। ਉਦੋਂ ਆਪਾਂ ਵਰਤ ਲੈਂਦੇ ਹਾਂ ਵੀ ਬਲਦੀ ਉੱਤੇ ਤੇਲ ਪਾਉਣਾ। ਨੈਕਸਟ ਦੇਖੋ ਜੀ, ਬਾਜ਼ਾਰ ਗਰਮ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਾਜ਼ਾਰ ਗਰਮ ਹੋਣਾ। ਉਹਦਾ ਕੀ ਅਰਥ ਹੈ ਜੀ? ਚਰਚਾ ਹੋਣਾ। ਬਾਜ਼ਾਰ ਗਰਮ ਹੋਣਾ ਭਾਵ ਚਰਚਾ ਹੋਣਾ। ਬਾਂਹ ਭੱਜਣਾ ਜਾਂ ਟੁੱਟਣੀ, ਉਹਦਾ ਕੀ ਅਰਥ ਹੁੰਦਾ ਜੀ? ਮਿੱਤਰ ਜਾਂ ਭਰਾ ਦਾ ਮਰ ਜਾਣਾ। ਬਾਂਹ ਭੱਜਣਾ ਜਾਂ ਟੁੱਟਣੀ, ਉਹਦਾ ਅਰਥ ਹੁੰਦਾ ਭਰਾ ਜਾਂ ਮਿੱਤਰ ਦਾ ਮਰ ਜਾਣਾ। ਦੇਖੋ, ਆਪਾਂ ਆਪ ਹੀ ਆਪਣੇ ਸਮਾਜ 'ਚ ਸਮਝ ਲੈਂਦੇ ਹਾਂ ਵੀ ਮੁੰਡੇ ਕੀ ਆ, ਆਪਦੇ ਜਿਹੜੇ ਮਾਂ ਬਾਪ ਨੇ ਉਹ ਸੱਜੀ ਖੱਬੀ ਬਾਹਾਂ ਹੁੰਦੀਆਂ ਨੇ। ਜੇ ਇੱਕ ਮਿੱਤਰ ਹੋਵੇ ਕੀ ਆ, ਦੋ ਮਿੱਤਰ ਜ ਬਹੁਤ ਹੀ ਜ਼ਿਆਦਾ ਉਹਨਾਂ ਦੀ ਗਹਿਰੀ ਦੋਸਤੀ ਹੋਵੇ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਜੇ ਇੱਕ ਦੀ ਵੀ ਡੈਥ ਹੋ ਜੇ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਕੀ ਹੈ, ਬਾਂਹ ਭੱਜ ਗਈ ਜਾਂ ਟੁੱਟ ਗਈ। ਤਾਂ ਕਹਿਣ ਦਾ ਮਤਲਬ ਕੀ ਹੁੰਦਾ ਵੀ ਕੀ ਹੈ, ਭਰਾ ਜਾਂ ਮਿੱਤਰ ਦਾ ਮਰ ਜਾਣਾ। ਉਦੋਂ ਆਪਾਂ ਇਹ ਮੁਹਾਵਰਾ ਯੂਜ਼ ਕਰ ਲੈਂਦੇ, ਬਾਂਹ ਭੱਜਣਾ ਜਾਂ ਟੁੱਟਣੀ। ਨੈਕਸਟ ਦੇਖੋ ਜੀ, ਬਾਜੀ ਲੈ ਜਾਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਾਜੀ ਲੈ ਜਾਣਾ। ਉਹਦਾ ਕੀ ਅਰਥ ਹੁੰਦਾ? ਜਿੱਤ ਪ੍ਰਾਪਤ ਕਰਨਾ। ਬਾਜੀ ਲੈ ਜਾਣਾ, ਜਿੱਤ ਪ੍ਰਾਪਤ ਕਰਨਾ।
ਨੈਕਸਟ ਦੇਖੋ ਜੀ, ਬਾਤ ਦਾ ਬਤੰਗੜ ਬਣਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਾਤ ਦਾ ਬਤੰਗੜ ਬਣਾਉਣਾ। ਉਹਦਾ ਕੀ ਅਰਥ ਹੁੰਦਾ ਜੀ? ਨਿੱਕੀ ਗੱਲ ਨੂੰ ਬਹੁਤ ਵਧਾਉਣਾ। ਜਦੋਂ ਛੋਟੀ ਜਿਹੀ ਗੱਲ ਨੂੰ ਆਪਾਂ ਬਹੁਤ ਵਧਾ ਚੜਾ ਕੇ ਕਹਿ ਦਿੰਦੇ ਹਾਂ ਤਾਂ ਉਹਦਾ ਕੀ ਅਰਥ ਹੁੰਦਾ ਵੀ ਕੀ ਹੈ, ਬਾਤ ਦਾ ਕੀ ਹੈ, ਬਤੰਗੜ ਬਣਾਉਣਾ। ਕਹਿਣ ਦਾ ਮਤਲਬ ਕੀ ਹੈ ਵੀ ਗੱਲ ਛੋਟੀ ਜਿਹੀ ਸੀ, ਉਹਨੂੰ ਆਪਾਂ ਬਹੁਤ ਮਤਲਬ ਵਧਾ ਚੜਾ ਕੇ ਵੱਡਾ ਮਤਲਬ ਲੜਾਈ ਦਾ ਪੂਰਾ ਮਾਹੌਲ ਕਰਵਾਤਾ, ਤਾਂ ਆਪਾਂ ਕਹਿ ਦਿੰਦੇ ਹਾਂ ਵੀ ਬਾਤ ਦਾ ਬਤੰਗੜ ਬਣਾਉਣਾ। ਨੈਕਸਟ ਦੇਖੋ ਜੀ, ਬੰਨੋਂ ਬੰਨਣਾ। ਨੈਕਸਟ ਆਪਣਾ ਮੁਹਾਵਰਾ ਜੀ, ਬੰਨੋਂ ਬੰਨਣਾ, ਪ੍ਰਬੰਧ ਕਰਨਾ। ਬੰਨੋਂ ਬੰਨਣਾ, ਪ੍ਰਬੰਧ ਕਰਨਾ। ਬਿਸਤਰਾ ਗੋਲ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਚਲੇ ਜਾਣਾ ਜਾਂ ਰਵਾਨਾ ਹੋਣਾ। ਬਿਸਤਰਾ ਗੋਲ ਕਰਨਾ, ਚਲੇ ਜਾਣਾ ਜਾਂ ਰਵਾਨਾ ਕਰਨਾ। ਵਿਗਿਆਨੀ ਛਾਹ ਪਿੱਛੇ ਮੁੱਛਾਂ ਮਨਾਉਣਾ। ਇਸ ਮੁਹਾਵਰੇ ਦਾ ਕੀ ਅਰਥ ਹੁੰਦਾ ਜੀ? ਵਿਗਿਆਨੀ ਆਸ 'ਤੇ ਕੋਈ ਫੈਸਲਾ ਲੈਣਾ। ਭਾਵ ਜਦੋਂ ਆਪਾਂ ਆਮ ਹੀ ਆਪਾਂ ਵਰਤ ਲੈਂਦੇ ਹਾਂ ਵੀ ਉਹ ਤਾਂ ਕੀ ਹੈ, ਵਿਗਿਆਨੀ ਛਾਹ ਪਿੱਛੇ ਆਪਦਾ ਊਂ ਹੀ ਕੀ ਹੈ, ਮੁੱਛਾਂ ਮਨਾਉਣ ਨੂੰ ਫਿਰਦਾ। ਕਹਿਣ ਦਾ ਮਤਲਬ ਉਹਦਾ ਅਰਥ ਕੀ ਹੁੰਦਾ ਜੀ? ਵੀ ਜਦੋਂ ਆਪਾਂ ਵਿਗਿਆਨੀ ਆਸ 'ਤੇ ਕੋਈ ਕੀ ਹੈ, ਫੈਸਲਾ ਲੈ ਲੈਣਾ। ਨੈਕਸਟ ਦੇਖੋ ਆਪਣਾ ਮੁਹਾਵਰਾ, ਬਿੱਲੀ ਲਈ ਛੱਕਾ ਟੁੱਟ ਪੈਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਿੱਲੀ ਲਈ ਛੱਕਾ ਟੁੱਟ ਪੈਣਾ। ਉਹਦਾ ਕੀ ਅਰਥ ਹੁੰਦਾ? ਬਿਨਾਂ ਯਤਨ ਕੀਤੇ ਇੱਛਾ ਪੂਰੀ ਹੋਣਾ। ਜਦੋਂ ਆਪਾਂ ਕਹਿ ਨਹੀਂ ਦਿੰਦੇ ਹਾਂ ਵੀ ਉਹਨੂੰ ਉਹਨੂੰ ਤਾਂ ਕੀ ਹੈ, ਬਿਨਾਂ ਕਿਸੇ ਯਤਨ ਜਾਂ ਮਿਹਨਤ ਕੀਤੇ ਮਤਲਬ ਉਹਨੂੰ ਬਹੁਤ ਕੁਛ ਮਿਲ ਗਿਆ, ਤਾਂ ਆਪਾਂ ਆਮ ਹੀ ਕਹਿ ਦਿੰਦੇ ਬਿੱਲੀ ਲਈ ਛੱਕਾ ਟੁੱਟ ਪੈਣਾ, ਤਾਂ ਅਰਥ ਹੁੰਦਾ ਬਿਨਾਂ ਯਤਨ ਕੀਤੇ ਇੱਛਾ ਪੂਰੀ ਹੋਣਾ। ਨੈਕਸਟ ਮੁਹਾਵਰਾ ਦੇਖੋ ਜੀ, ਬੁੱਕਲ ਵਿੱਚ ਰੋੜੀ ਭੰਨਣਾ। ਉਹਦਾ ਕੀ ਅਰਥ ਹੁੰਦਾ? ਗੁਪਤ ਯਤਨ ਕਰਨਾ। ਬੁੱਕਲ ਵਿੱਚ ਰੋੜੀ ਭੰਨਣਾ, ਗੁਪਤ ਯਤਨ ਕਰਨਾ। ਬੁੱਲੇ ਲੁੱਟਣਾ। ਨੈਕਸਟ ਆਪਣਾ ਮੁਹਾਵਰਾ ਜੀ, ਮੌਜ ਕਰਨੀ। ਬੁੱਲੇ ਲੁੱਟਣਾ, ਮੌਜ ਕਰਨੀ। ਬੇੜਾ ਗਰਕ ਹੋਣਾ। ਨੈਕਸਟ ਮੁਹਾਵਰਾ ਜੀ, ਤਬਾਹੀ ਹੋਣਾ। ਬੇੜਾ ਗਰਕ ਹੋਣਾ, ਤਬਾਹੀ ਹੋਣਾ। ਨੈਕਸਟ ਦੇਖੋ ਜੀ, ਬੇੜਾ ਪਾਰ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਬੇੜਾ ਪਾਰ ਕਰਨਾ, ਸਫਲ ਹੋਣਾ। ਬੇੜਾ ਪਾਰ ਕਰਨਾ ਭਾਵ ਸਫਲ ਹੋਣਾ ਕਿਸੇ ਚੀਜ਼ ਵਿੱਚ। ਨੈਕਸਟ ਦੇਖੋ ਜੀ, ਬੇੜਿਆਂ ਵਿੱਚ ਵੱਟੇ ਪਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਬੇੜਿਆਂ ਵਿੱਚ ਵੱਟੇ ਪਾਉਣਾ। ਉਹਦਾ ਕੀ ਅਰਥ ਹੁੰਦਾ? ਕਿਸੇ ਦੀ ਬਰਬਾਦੀ ਲਈ ਯਤਨ ਕਰਨਾ। ਬੇੜਿਆਂ ਵਿੱਚ ਵੱਟੇ ਪਾਉਣਾ, ਕਿਸੇ ਦੀ ਬਰਬਾਦੀ ਲਈ ਯਤਨ ਕਰਨਾ। ਬੁੱਲਾਂ ਵਿੱਚ ਸ਼ਹਿਦ ਦੇ ਘੁੱਟ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਬੁੱਲਾਂ ਵਿੱਚ ਸ਼ਹਿਦ ਦੇ ਘੁੱਟ ਹੋਣਾ। ਇਸ ਮੁਹਾਵਰੇ ਦਾ ਕੀ ਅਰਥ ਹੈ ਜੀ? ਮਿੱਠਾ ਬੋਲਣਾ। ਭਾਵ ਕੀ ਹੈ, ਜਦੋਂ ਆਪਾਂ ਕਹਿੰਦੇ ਨੇ ਵੀ ਉਹ ਤਾਂ ਬਹੁਤ ਜ਼ਿਆਦਾ ਮਿੱਠਾ ਬੋਲਦਾ, ਤਾਂ ਆਪਾਂ ਕਹਿ ਦਿੰਦੇ ਉਹਦੇ ਤਾਂ ਬੁੱਲਾਂ ਵਿੱਚ ਸ਼ਹਿਦ ਹੈ, ਜਾਂ ਕੀ ਉਹਦੇ ਬੁੱਲਾਂ ਤੱਕ ਕੀ ਸ਼ਹਿਦ ਦੀ ਘੁੱਟ ਭਰੀ ਹੋਈ ਹੈ, ਤਾਂ ਇਹਦਾ ਅਰਥ ਕੀ ਹੁੰਦਾ? ਮਿੱਠਾ ਬੋਲਣਾ। ਬੰਨ ਕੇ ਖੀਰ ਖਵਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਬੰਨ ਕੇ ਖੀਰ ਖਵਾਉਣਾ, ਜ਼ਬਰਦਸਤੀ ਭਲਾ ਕਰਨਾ। ਜਿਹਨੂੰ ਆਪਾਂ ਕਹਿ ਦਿੰਦੇ ਵਿੰਨ ਕੇ ਖੀਰ ਖਵਾਉਣਾ, ਭਾਵ ਜ਼ਬਰਦਸਤੀ ਭਲਾ ਕਰਨਾ। ਨੈਕਸਟ ਹੈਗਾ ਜੀ ਆਪਣਾ ਮੁਹਾਵਰਾ, ਭੱਠ ਝੋਕਣਾ। ਨੈਕਸਟ ਆਪਣਾ ਮੁਹਾਵਰਾ ਜੀ, ਭੱਠ ਝੋਕਣਾ, ਫਜ਼ੂਲ ਖਰਚ ਕਰਨਾ। ਭੱਠ ਝੋਕਣਾ, ਉਹਦਾ ਕੀ ਅਰਥ ਹੁੰਦਾ ਜੀ? ਫਜ਼ੂਲ ਖਰਚ ਕਰਨਾ। ਨੈਕਸਟ ਦੇਖੋ ਜੀ, ਭਰਿਆ ਪੀਤਾ ਹੋਣਾ। ਨੈਕਸਟ ਮੁਹਾਵਰਾ ਆਪਣਾ ਭਰਿਆ ਪੀਤਾ ਹੋਣਾ, ਉਹਦਾ ਕੀ ਅਰਥ ਹੁੰਦਾ ਜੀ? ਅੰਦਰੋਂ ਅੰਦਰ ਗੁੱਸੇ ਵਿੱਚ ਹੋਣਾ। ਆਪਾਂ ਆਮ ਹੀ ਵਰਤ ਲੈਂਦੇ ਜਦੋਂ ਕੀ ਹੈ ਬੰਦਾ ਆਪਾਂ ਮਾੜਾ ਜਿਹਾ ਉਹਨੂੰ ਛੇੜ ਦਿਓ, ਮਤਲਬ ਬਹੁਤ ਜ਼ਿਆਦਾ ਆਪਾਂ ਨੂੰ ਸੁਣਾ ਦੇਵੇ ਜਾਂ ਕੀ ਹੈ ਬਹੁਤ ਜ਼ਿਆਦਾ ਆਪਦੀ ਭੜਾਸ ਕੱਢ ਦੇ, ਤਾਂ ਆਪਾਂ ਕੀ ਕਹਿ ਦਿੰਦੇ ਹਾਂ, ਆਪਾਂ ਆਮ ਹੀ ਵਰਤ ਲੈਂਦੇ ਵੀ ਤੂੰ ਤਾਂ ਪਹਿਲਾਂ ਹੀ ਕੀ ਹੈ ਭਰਿਆ ਪੀਤਾ, ਮੈਂ ਤਾਂ ਤੈਨੂੰ ਛੋਟੀ ਜਿਹੀ ਗੱਲ ਕਹੀ ਸੀ। ਤੇ ਇਹਦਾ ਅਰਥ ਹੁੰਦਾ ਅੰਦਰੋਂ ਅੰਦਰ ਗੁੱਸੇ ਵਿੱਚ ਹੋਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ ਭਾਂ ਭਾਂ ਕਰਨਾ ਜਾਂ ਭੈਂ ਭੈਂ ਕਰਨਾ, ਉਹਦਾ ਕੀ ਅਰਥ ਹੁੰਦਾ ਜੀ? ਸੁੰਝਵਾਂ ਹੋਣਾ। ਭਾਵ ਕੀ ਹੈ? ਸੁੰਝਵਾਂ ਹੋਣਾ ਭਾਵ ਜਮੀ ਸੁੰਨਸਰਿਆ ਹੋਣੀ। ਸੁੰਝਵਾਂ ਹੋਣਾ ਭਾਵ ਸੁੰਝਵਾਂ ਹੋਣਾ ਭਾਵ ਭੈਂ ਭੈਂ ਕਰਨਾ ਕੀ ਅਰਥ ਹੁੰਦਾ ਜੀ? ਸੁੰਝਵਾ ਹੋਣਾ। ਨੈਕਸਟ ਮੁਹਾਵਰਾ ਦੇਖੋ ਜੀ, ਭਾਨੀ ਮਾਰਨਾ। ਨੈਕਸਟ ਆਪਣਾ ਮੁਹਾਵਰਾ ਹੈ ਜੀ ਭਾਨੀ ਮਾਰਨਾ, ਉਹਦਾ ਕੀ ਅਰਥ ਹੁੰਦਾ? ਫੈਸਲੇ ਵਿੱਚ ਰੁਕਾਵਟ ਪਾਉਣ ਦਾ ਯਤਨ ਕਰਨਾ। ਭਾਨੀ ਮਾਰਨਾ ਭਾਵ ਫੈਸਲੇ ਵਿੱਚ ਰੁਕਾਵਟ ਪੈਦਾ ਕਰਨਾ ਜਾਂ ਪਾਉਣਾ ਦਾ ਉਹਦੇ ਯਤਨ ਕਰਨਾ, ਉਹਨੂੰ ਕਹਿੰਦੇ ਨੇ ਆਪਾਂ ਭਾਨੀ ਮਾਰਨਾ। ਆਪਣੇ ਆਮ ਹੀ ਇਹ ਤਾਂ ਬਹੁਤ ਮੁਹਾਵਰਾ ਵਰਤਿਆ ਜਾਂਦਾ ਜਦੋਂ ਕਹਿੰਦਾ ਕੋਈ ਰਿਸ਼ਤਾ ਵਗੈਰਾ ਹੁੰਦਾ ਤਾਂ ਜੇ ਕੋਈ ਰਿਸ਼ਤਾ ਟੁੱਟ ਜੇ ਤਾਂ ਆਪਾਂ ਕਹਿ ਦਿੰਦੇ ਵੀ ਉਹਨੇ ਭਾਨੀ ਮਰਵਾਤੀ। ਕਹਿਣ ਦਾ ਮਤਲਬ ਕੀ ਹੁੰਦਾ? ਫੈਸਲੇ ਵਿੱਚ ਰੁਕਾਵਟ ਪਾਉਣ ਦਾ ਯਤਨ ਕਰਨਾ। ਨੈਕਸਟ ਮੁਹਾਵਰਾ ਦੇਖੋ ਜੀ, ਭਿੱਜੀ ਬਿੱਲੀ ਬਣ ਜਾਣਾ। ਨੈਕਸਟ ਆਪਣਾ ਮੁਹਾਵਰਾ ਜੀ ਭਿੱਜੀ ਬਿੱਲੀ ਬਣ ਜਾਣਾ, ਉਹਦਾ ਕੀ ਅਰਥ ਹੁੰਦਾ ਜੀ? ਚੁੱਪ ਕਰਕੇ ਬਹਿ ਜਾਣਾ। ਭਿੱਜੀ ਬਿੱਲੀ ਬਣਨਾ, ਚੁੱਪ ਕਰਕੇ ਬਹਿ ਜਾਣਾ। ਨੈਕਸਟ ਦੇਖੋ ਮੁਹਾਵਰਾ ਭੁੱਖੇ ਸ਼ੇਰ ਵਾਂਗ ਪੈਣਾ। ਨੈਕਸਟ ਆਪਣਾ ਮੁਹਾਵਰਾ ਜੀ ਭੁੱਖੇ ਸ਼ੇਰ ਵਾਂਗ ਪੈਣਾ, ਗੁੱਸੇ ਵਿੱਚ ਉੱਚੀ ਬੋਲਣਾ। ਜਦੋਂ ਆਪਾਂ ਕਹਿ ਦਿੰਦੇ ਹਾਂ ਕੋਈ ਮਾੜੀ ਜਿਹੀ ਗੱਲ ਪਿੱਛੇ ਇੰਨਾ ਮਤਲਬ ਕੀ ਹੈ ਕਿਸੇ ਉੱਤੇ ਬਹੁਤ ਜ਼ਿਆਦਾ ਬੋਲਣ ਉੱਚੀ ਬੋਲਣ ਲੱਗ ਜਾਏ ਤਾਂ ਆਪਾਂ ਕੀ ਕਹਿੰਦੇ ਹਾਂ ਵੀ ਭੁੱਖੇ ਸ਼ੇਰ ਵਾਂਗ ਤੂੰ ਮੇਰੇ 'ਤੇ ਕਿਉਂ ਪੈ ਰਿਹਾ, ਭਾਵ ਗੁੱਸੇ ਵਿੱਚ ਇੰਨਾ ਉੱਚੀ ਕਿਉਂ ਬੋਲ ਰਿਹਾ। ਨੈਕਸਟ ਦੇਖੋ ਜੀ, ਭੁੱਖ ਲੈ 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 ਜਾਣਾ। ਭੁੱਖ ਲੈ ਲੈ ਜਾਣਾ, ਸੁੰਦਰ ਚੀਜ਼ ਵੇਖ ਕੇ ਖੁਸ਼ ਹੋਣਾ। ਭੁੱਖ ਲੈ ਲੈ ਕੇ ਜਾਣਾ ਭਾਵ ਸੁੰਦਰ ਚੀਜ਼ ਵੇਖ ਕੇ ਖੁਸ਼ ਹੋਣਾ। ਨੈਕਸਟ ਦੇਖੋ ਜੀ, ਭੁੰਨੇ ਤਿੱਤਰ ਉਡਾਉਣਾ। ਨੈਕਸਟ ਆਪਣਾ ਮੁਹਾਵਰਾ ਜੀ ਭੁੰਨੇ ਤਿੱਤਰ ਉਡਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਅਣਹੋਣੀਆਂ ਗੱਲਾਂ ਕਰਨੀਆਂ। ਅਣਹੋਣੀਆਂ ਗੱਲਾਂ ਕਰਨੀਆਂ, ਭੁੰਨੇ ਤਿੱਤਰ ਉਡਾਉਣਾ ਭਾਵ ਅਣਹੋਣੀਆਂ ਗੱਲਾਂ ਕਰਨੀਆਂ। ਨੈਕਸਟ ਦੇਖੋ ਜੀ, ਭੁੰਡਾ ਦੇ ਖੱਖਰ ਨੂੰ ਛੇੜਨਾ। ਭੁੰਡਾ ਦੇ ਖੱਖਰ ਨੂੰ ਛੇੜਨਾ ਭਾਵ ਲੜਾਕਿਆਂ ਨੂੰ ਛੇੜਨਾ। ਭੁੰਡਾ ਦੇ ਖੱਖਰ ਨੂੰ ਛੇੜਨਾ ਭਾਵ ਲੜਾਕਿਆਂ ਨੂੰ ਛੇੜਨਾ। ਨੈਕਸਟ ਦੇਖੋ ਜੀ, ਭੂਤ ਸਵਾਰ ਹੋਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ ਭੂਤ ਸਵਾਰ ਹੋਣਾ, ਉਹਦਾ ਕੀ ਅਰਥ ਹੁੰਦਾ? ਕਿਸੇ ਗੱਲ ਦੇ ਪਿੱਛੇ ਪੈ ਜਾਣਾ। ਭੂਤ ਸਵਾਰ ਹੋਣਾ, ਕਿਸੇ ਗੱਲ ਦੇ ਪਿੱਛੇ ਪੈ ਜਾਣਾ। ਭੰਗ ਦੇ ਭਾਅ ਜਾਣਾ। ਨੈਕਸਟ ਆਪਣਾ ਮੁਹਾਵਰਾ ਜੀ ਭੰਗ ਦੇ ਭਾਅ ਜਾਣਾ, ਅਜਾਈ ਜਾਣਾ। ਜਦੋਂ ਆਪਾਂ ਕੀ ਕਹਿੰਦੇ ਹਾਂ ਕੋਈ ਚੀਜ਼ ਬਹੁਤ ਹੀ ਸਸਤੀ ਜਾਂ ਕੀ ਆਪਾਂ ਨੂੰ ਮਤਲਬ ਆਸਾਨਾ ਮਿਲ ਜਾਂਦਾ ਤਾਂ ਆਪਾਂ ਕਹਿ ਦਿੰਦੇ ਹਾਂ ਭੰਗ ਦੇ ਭਾਅ ਕੀ ਉਹਨੇ ਉਹ ਚੀਜ਼ ਵੇਚਤੀ।
ਭੰਗ ਭੁੱਜਣਾ। ਨੈਕਸਟ ਆਪਣਾ ਮੁਹਾਵਰਾ ਜੀ ਭੰਗ ਭੁੱਜਣਾ, ਉਹਦਾ ਕੀ ਅਰਥ ਹੁੰਦਾ ਹੈ? ਘੋਰ ਗਰੀਬੀ ਹੋਣਾ। ਭੰਗ ਭੁੱਜਣਾ ਭਾਵ ਘੋਰ ਗਰੀਬੀ ਹੋਣਾ। ਨੈਕਸਟ ਦੇਖੋ ਜੀ, ਮੱਖਣ ਵਿੱਚੋਂ ਲਾ ਲਾ ਬਾਲ ਵਾਂਗੂ ਕੱਢਣਾ। ਨੈਕਸਟ ਆਪਣਾ ਮੁਹਾਵਰਾ ਜੀ ਮੱਖਣ ਵਿੱਚੋਂ ਬਾਲ ਵਾਂਗ ਕੱਢਣਾ, ਉਹਦਾ ਕੀ ਅਰਥ ਹੁੰਦਾ ਜੀ? ਸੌਖੇ ਢੰਗ ਨਾਲ ਵਿਰੋਧੀ ਨੂੰ ਖਤਮ ਕਰਨਾ। ਕੀ ਹੈ ਜੀ ਮੁਹਾਵਰੇ ਦਾ ਅਰਥ? ਸੌਖੇ ਢੰਗ ਨਾਲ ਵਿਰੋਧੀ ਨੂੰ ਖਤਮ ਕਰਨਾ, ਭਾਵ ਮੱਖਣ ਵਿੱਚੋਂ ਬਾਲ ਵਾਂਗੂ ਕੱਢਣਾ ਭਾਵ ਸੌਖੇ ਢੰਗ ਨਾਲ ਵਿਰੋਧੀ ਨੂੰ ਖਤਮ ਕਰਨਾ। ਨੈਕਸਟ ਦੇਖੋ ਜੀ, ਮੱਖੀ ਤੇ ਮੱਖੀ ਮਾਰਨਾ। ਨੈਕਸਟ ਆਪਣਾ ਮੁਹਾਵਰਾ ਜੀ ਮੱਖੀ ਤੇ ਮੱਖੀ ਮਾਰਨਾ, ਬੇਅਕਲੀ ਨਾਲ ਨਕਲ ਕਰਨੀ। ਭਾਵ ਮੱਖੀ ਤੇ ਮੱਖੀ ਮਾਰਨਾ, ਜਦੋਂ ਕਹਿੰਦਾ ਕੀ ਹੈ ਬੇਅਕਲੀ ਨਾਲ ਆਪਾਂ ਕੀ ਹੈ ਚੀਜ਼ ਦੀ ਹੂਬਹੂ ਆਪਾਂ ਕਾਪੀ ਕਰਦੀ ਜਾਈਏ, ਇੰਨਾ ਪਤਾ ਵੀ ਉਹ ਸਹੀ ਹੈ ਗਲਤ ਹੈ, ਤਾਂ ਆਪਾਂ ਕਹਿ ਦਿੰਦੇ ਵੀ ਉਹ ਤਾਂ ਕੀ ਹੈ ਮੱਖੀ ਤੇ ਮੱਖੀ ਮਾਰ ਰਿਹਾ। ਨੈਕਸਟ ਦੇਖੋ ਜੀ, ਮਗਰਮੱਛ ਵਾਲੇ ਅੱਥਰੂ ਬਹਾਉਣਾ। ਨੈਕਸਟ ਆਪਣਾ ਮੁਹਾਵਰਾ ਜੀ ਮਗਰਮੱਛ ਵਾਲੇ ਅੱਥਰੂ ਬਹਾਉਣਾ, ਹਮਦਰਦੀ ਦਾ ਪਖੰਡ ਕਰਨਾ। ਭਾਵ ਮਗਰਮੱਛ ਵਾਲੇ ਆਛੂ ਅੱਥਰੂ ਵਿਖਾਉਣਾ ਬਹਾਉਣਾ, ਸੋਰੀ ਜੀ, ਮਗਰਮੱਛ ਵਾਲੇ ਅੱਥਰੂ ਬਹਾਉਣਾ ਦਾ ਕੀ ਅਰਥ ਹੁੰਦਾ? ਹਮਦਰਦੀ ਦਾ ਪਖੰਡ ਕਰਨਾ। ਮੱਛਰ ਵਿਕਣਾ। ਨੈਕਸਟ ਹੈਗੇ ਮੱਛੀ ਵਿਕਣਾ, ਸੋਰੀ ਜੀ, ਮੱਛੀ ਵਿਕਣਾ, ਉਹਦਾ ਕੀ ਅਰਥ ਹੈ? ਨੈਕਸਟ ਆਪਣਾ ਮੁਹਾਵਰਾ ਜੀ ਮੱਛੀ ਵਿਕਣਾ, ਬਹੁਤ ਰੌਲਾ ਪੈਣਾ। ਮੱਥਾ ਠਣਕਣਾ। ਨੈਕਸਟ ਆਪਣਾ ਮੁਹਾਵਰਾ ਜੀ ਖਤਰੇ ਦਾ ਸ਼ੱਕ ਹੋਣਾ। ਮੱਥਾ ਠਿਣਕਣਾ ਭਾਵ ਖਤਰੇ ਦਾ ਸ਼ੱਕ ਹੋਣਾ। ਮਨ 'ਚ ਲੱਡੂ ਭੋਰਨਾ। ਨੈਕਸਟ ਆਪਣਾ ਮੁਹਾਵਰਾ ਜੀ ਮਨ 'ਚ ਲੱਡੂ ਭੋਰਨਾ, ਮਨ ਹੀ ਮਨ ਖੁਸ਼ ਹੋਣਾ। ਮਨ 'ਚ ਲੱਡੂ ਭੋਰਨਾ ਭਾਵ ਮਨ ਹੀ ਮਨ ਖੁਸ਼ ਹੋਣਾ। ਮਰਨ ਦੀ ਵੇਲ ਨਾ ਹੋਣਾ। ਨੈਕਸਟ ਮੁਹਾਵਰਾ ਜੀ ਮਰਨ ਦੀ ਵੇਲ ਨਾ ਹੋਣਾ, ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਰੁੱਝੇ ਹੋਣਾ। ਮਰਨ ਦੀ ਵੇਲ ਨਾ ਹੋਣਾ ਭਾਵ ਬਹੁਤ ਰੁੱਝੇ ਹੋਣਾ। ਮਿੱਟੀ ਪਲੀਤ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ ਅਪਮਾਨ ਹੋਣਾ। ਮਿੱਟੀ ਪਲੀਤ ਹੋਣਾ ਭਾਵ ਅਪਮਾਨ ਹੋਣਾ। ਮਿਰਚਾਂ ਲੱਗਣਾ। ਨੈਕਸਟ ਮੁਹਾਵਰਾ ਜੀ ਆਪਣਾ ਬੁਰਾ ਲੱਗਣਾ। ਮਿਰਚ ਲੱਗਣਾ, ਬੁਰਾ ਲੱਗਣਾ। ਆਪਾਂ ਆਮ ਤਾਂ ਮਜ਼ਾਕ 'ਚ ਵੀ ਯੂਜ਼ ਕਰ ਲੈਂਦੇ ਹਾਂ ਵੀ ਮੈਂ ਤਾਂ ਤੈਨੂੰ ਹੀ ਕਿਹਾ ਸੀ, ਤੈਨੂੰ ਤਾਂ ਉਹੀ ਮਿਰਚਾਂ ਲੱਗ ਗਈਆਂ। ਕਹਿਣ ਦਾ ਮਤਲਬ ਬੁਰਾ ਲੱਗਣਾ ਕੋਈ ਚੀਜ਼ ਕਿਸੇ ਗੱਲ ਬਾਰੇ। ਨੈਕਸਟ ਦੇਖੋ ਜੀ, ਮਿਰਚ ਮਸਾਲਾ ਲਾਉਣਾ। ਨੈਕਸਟ ਹੈ ਆਪਣਾ ਮੁਹਾਵਰਾ ਮਿਰਚ ਮਸਾਲਾ ਲਾਉਣਾ, ਉਹਦਾ ਕੀ ਅਰਥ ਹੁੰਦਾ ਜੀ? ਵਧਾ ਚੜ੍ਹਾ ਕੇ ਗੱਲ ਕਰਨੀ। ਮਿਰਚਾਂ ਮਿਰਚ ਮਸਾਲਾ ਲਾਉਣਾ, ਵਧਾ ਚੜ੍ਹਾ ਕੇ ਗੱਲ ਕਰਨੀ। ਮੁੱਛਾਂ ਦਾ ਬਾਲ ਬਣਨਾ, ਮੁੱਛ ਦਾ ਵਾਲ ਬਣਨਾ ਜਾਂ ਮੁੱਛਾਂ ਦਾ ਵਾਲ ਬਣਨਾ, ਕੀ ਅਰਥ ਹੁੰਦਾ ਜਿਹਦੇ? ਨਿਕਟਵਰਤੀ ਬਣਨਾ। ਮੁੱਛ ਦਾ ਵਾਲ ਬਣਨਾ ਭਾਵ ਨਿਕਟਵਰਤੀ ਬਣਨਾ। ਮੁੱਠੀ ਗਰਮ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ ਰਿਸ਼ਵਤ ਦੇਣਾ। ਮੁੱਠੀ ਗਰਮ ਕਰਨਾ, ਰਿਸ਼ਵਤ ਦੇਣਾ।
ਨੈਕਸਟ ਦੇਖੋ ਜੀ, ਮੂੰਹ ਅੱਡਣਾ। ਨੈਕਸਟ ਆਪਣਾ ਮੁਹਾਵਰਾ ਜੀ ਲਾਲਚ ਕਰਨਾ। ਮੂੰਹ ਅੱਡਣਾ ਭਾਵ ਲਾਲਚ ਕਰਨਾ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਦੇਖੋ ਜੀ ਆਪਣਾ ਮੂੰਹ ਸਿਉਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਸਿਉਣਾ। ਉਹਦਾ ਕੀ ਅਰਥ ਨੇ? ਚੁੱਪ ਰਹਿਣਾ। ਮੂੰਹ ਸਿਉਣਾ ਭਾਵ ਚੁੱਪ ਰਹਿਣਾ। ਆਪਾਂ ਕਹਿ ਦਿੰਦੇ ਹਾਂ ਵੀ ਕੀ ਹੈ, ਉਹਨਾਂ ਤਾਂ ਉਹਦਾ ਇਹੋ ਜਿਹੀ ਗੱਲ ਕਹੀ ਵੀ ਉਹਦਾ ਮੂੰਹ ਤਾਂ ਸਿਉਆ ਗਿਆ, ਕਹਿਣ ਦਾ ਮਤਲਬ ਚੁੱਪ ਰਹਿਣਾ। ਮੂੰਹ ਚਿੱਤ ਲੱਗਣਾ। ਨੈਕਸਟ ਮੁਹਾਵਰਾ ਜੀ ਆਪਣਾ ਮੂੰਹ ਚਿੱਤ ਲੱਗਣਾ ਜਚਣਾ। ਮੂੰਹ ਚਿੱਤ ਲੱਗਣਾ ਜਚਣਾ। ਨੈਕਸਟ ਮੁਹਾਵਰਾ ਦੇਖੋ ਜੀ ਆਪਣਾ। ਨੈਕਸਟ ਆਪਣਾ ਮੁਹਾਵਰਾ ਦੇਖੋ ਜੀ, ਮੂੰਹ ਤੋੜ ਜਵਾਬ ਦੇਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਤੋੜ ਜਵਾਬ ਦੇਣਾ। ਉਹਦਾ ਕੀ ਅਰਥ ਹੁੰਦਾ ਜੀ? ਬੇਦਲੀਲ ਕਰਨਾ। ਮੂੰਹ ਤੋੜ ਜਵਾਬ ਦੇਣਾ, ਬੇਦਲੀਲ ਕਰਨਾ। ਨੈਕਸਟ ਦੇਖੋ ਜੀ, ਮੂੰਹ ਦਿਖਾਉਣ ਜੋਗਾ ਨਾ ਰਹਿ ਜਾਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਦਿਖਾਉਣ ਜੋਗਾ ਨਾ ਰਹਿ ਜਾਣਾ। ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਸ਼ਰਮਿੰਦਾ ਮਹਿਸੂਸ ਕਰਨਾ। ਮੂੰਹ ਦਿਖਾਉਣ ਜੋਗਾ ਨਾ ਰਹਿ ਜਾਣਾ ਭਾਵ ਬਹੁਤ ਸ਼ਰਮਿੰਦਾ ਮਹਿਸੂਸ ਕਰਨਾ। ਮੂੰਹ ਦੀ ਖਾਣੀ। ਨੈਕਸਟ ਮੁਹਾਵਰਾ ਜੀ ਬੁਰੀ ਤਰ੍ਹਾਂ ਹਾਰਨਾ। ਮੂੰਹ ਦੀ ਖਾਣੀ ਭਾਵ ਬੁਰੀ ਤਰ੍ਹਾਂ ਹਾਰਨਾ। ਨੈਕਸਟ ਦੇਖੋ ਆਪਣਾ ਮੁਹਾਵਰਾ ਮੂੰਹ ਨਾ ਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਨਾ ਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ ਸੰਬੰਧ ਨਾ ਰੱਖਣਾ। ਮੂੰਹ ਨਾ ਲਾਉਣਾ ਭਾਵ ਸੰਬੰਧ ਨਾ ਰੱਖਣਾ। ਨੈਕਸਟ ਮੁਹਾਵਰਾ ਦੇਖੋ ਜੀ ਆਪਣਾ ਮੂੰਹ ਨੂੰ ਲਹੂ ਲੱਗਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਨੂੰ ਲੱਗਣਾ ਭਾਵ ਅਣਕਮਾਏ ਧਨ ਦਾ ਚਸਕਾ ਲੈ ਪੈਣਾ। ਮੂੰਹ ਨੂੰ ਲੱਗਣਾ ਭਾਵ ਕੀ ਹੈ? ਅਣਕਮਾਏ ਧਨ ਦਾ ਚਸਕਾ ਲੱਗਣਾ। ਨੈਕਸਟ ਦੇਖੋ ਜੀ ਆਪਣਾ ਮੂੰਹ ਫੁਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਫੁਲਾਉਣਾ। ਉਹਦਾ ਕੀ ਅਰਥ ਹੁੰਦਾ ਜੀ? ਰੋਸ ਪ੍ਰਗਟਾਉਣਾ। ਮੂੰਹ ਫੁੱਲਣਾ ਭਾਵ ਰੋਸ ਪ੍ਰਗਟਾਉਣਾ। ਨੈਕਸਟ ਦੇਖੋ ਜੀ ਮੂੰਹ ਵਿੱਚ ਉਂਗਲ ਪਾ ਲੈਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਵਿੱਚ ਉਂਗਲ ਪਾ ਲੈਣਾ। ਉਹਦਾ ਕੀ ਅਰਥ ਹੁੰਦਾ ਜੀ? ਹੈਰਾਨ ਹੋਣਾ। ਮੂੰਹ ਵਿੱਚ ਉਂਗਲ ਪਾ ਲੈਣਾ ਭਾਵ ਹੈਰਾਨ ਹੋਣਾ। ਨੈਕਸਟ ਦੇਖੋ ਜੀ ਮੂੰਹ ਵਿੱਚ ਪਾਣੀ ਭਰ ਆਉਣਾ। ਨੈਕਸਟ ਆਪਣਾ ਮੁਹਾਵਰਾ ਜੀ ਮੂੰਹ ਵਿੱਚ ਪਾਣੀ ਭਰ ਆਉਣਾ। ਉਹਦਾ ਕੀ ਅਰਥ ਹੁੰਦਾ ਜੀ? ਲਲਚਾਉਣਾ। ਜਦੋਂ ਆਪਾਂ ਦੇਖ ਕੇ ਕੋਈ ਸਵਾਦਿਸ਼ਟ ਚੀਜ਼ ਹੁੰਦੀ ਆਪਣੇ ਮੂੰਹ 'ਚ ਪਾਣੀ ਆ ਜਾਂਦਾ, ਤਾਂ ਆਪਾਂ ਕੀ ਆਪਾਂ ਕਹਿ ਦਿੰਦੇ ਹਾਂ ਮੂੰਹ ਵਿੱਚ ਪਾਣੀ ਭਰ ਆਉਣਾ, ਤਾਂ ਉਹਦਾ ਅਰਥ ਕੀ ਹੁੰਦਾ? ਲਲਚਾਉਣਾ।
ਨੈਕਸਟ ਦੇਖੋ ਜੀ, ਮੂੰਹੋਂ ਕੱਢ ਕੇ ਦੇਣਾ। ਨੈਕਸਟ ਮੁਹਾਵਰਾ ਜੀ, ਮੂੰਹੋਂ ਕੱਢ ਕੇ ਦੇਣਾ। ਉਹਦਾ ਕੀ ਅਰਥ ਹੁੰਦਾ ਜੀ? ਆਪਣੇ ਨਾਲੋਂ ਦੂਜੇ ਦੀ ਲੋੜ ਨੂੰ ਪਹਿਲ ਦੇਣਾ। ਮੂੰਹੋਂ ਕੱਢ ਕੇ ਦੇਣਾ ਭਾਵ ਆਪਣੇ ਨਾਲੋਂ ਦੂਜੇ ਦੀ ਲੋੜ ਨੂੰ ਕੀ ਹੈ? ਪਹਿਲ ਦੇਣਾ। ਨੈਕਸਟ ਮੁਹਾਵਰਾ ਦੇਖੋ ਜੀ, ਰਗ ਰਗ ਤੋਂ ਜਾਣੂ ਹੋਣਾ। ਨੈਕਸਟ ਮੁਹਾਵਰਾ ਜੀ, ਪੂਰੀ ਤਰ੍ਹਾਂ ਜਾਣੂ ਹੋਣਾ। ਰਗ ਰਗ ਤੋਂ ਜਾਣੂ ਹੋਣਾ ਭਾਵ ਪੂਰੀ ਤਰ੍ਹਾਂ ਜਾਣੂ ਹੋਣਾ। ਨੈਕਸਟ ਦੇਖੋ ਜੀ, ਰੱਤ ਪੀਣਾ। ਨੈਕਸਟ ਮੁਹਾਵਰਾ ਜੀ, ਦੂਜਿਆਂ ਦਾ ਹੱਕ ਖਾਣਾ। ਰੱਤ ਪੀਣਾ, ਦੂਜਿਆਂ ਦਾ ਹੱਕ ਖਾਣਾ। ਰਾਈ ਦਾ ਪਹਾੜ ਬਣਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਗੱਲ ਵਧਾ ਕੇ ਦੱਸਣਾ। ਭਾਵ ਰਾਈ ਦਾ ਪਹਾੜ ਬਣਾਉਣਾ, ਗੱਲ ਵਧਾ ਕੇ ਦੱਸਣਾ। ਕਹਿਣ ਦਾ ਮਤਲਬ ਗੱਲ ਕੋਈ ਹੋਰ ਸੀ, ਉਹਨੂੰ ਬਹੁਤ ਜ਼ਿਆਦਾ ਨੂੰ ਮਸਾਲਾ ਲਾ ਕੇ ਦੱਸਣਾ, ਆਪਾਂ ਕਹਿੰਦੇ ਰਾਈ ਦਾ ਪਹਾੜ ਬਣਾਉਣਾ। ਤੂੰ ਤਾਂ ਕੀ ਵੀ ਛੋਟੀ ਜਿਹੀ ਗੱਲ ਤੋਂ ਬਹੁਤ ਗੱਲ ਵਧਾ ਲਈ, ਤਾਂ ਉਹਦਾ ਅਰਥ ਕੀ ਹੁੰਦਾ ਜੀ? ਗੱਲ ਵਧਾ ਕੇ ਦੱਸਣਾ। ਭਾਵ ਗੱਲ ਹੈ ਥੋੜ੍ਹੀ ਸੀ, ਉਹਨੂੰ ਆਪਾਂ ਵਧਾ ਕੇ ਬਹੁਤ ਮਤਲਬ ਉਹਦੇ ਵਿੱਚ ਜੋੜ ਜੋੜ ਕੇ ਗੱਲਾਂ ਕਿਸੇ ਵਿਰੁੱਧ ਜ਼ਿਆਦਾ ਭੜਕਾਤਾ ਉਸਨੂੰ, ਤਾਂ ਉਹ ਕੀ ਹੁੰਦਾ? ਰਾਈ ਦਾ ਪਹਾੜ ਬਣਾਉਣਾ। ਰਾਹ ਤੱਕਣਾ। ਨੈਕਸਟ ਮੁਹਾਵਰਾ ਜੀ, ਰਾਹ ਤੱਕਣਾ, ਉਡੀਕਣਾ। ਰਾਹ ਤੱਕਣਾ, ਉਡੀਕਣਾ। ਰਾਹ 'ਤੇ ਆਉਣਾ। ਨੈਕਸਟ ਮੁਹਾਵਰਾ ਜੀ, ਸੁਧਰ ਜਾਣਾ। ਰਾਹ 'ਤੇ ਆਉਣਾ, ਸੁਧਰ ਜਾਣਾ। ਰਾਹ ਵਿੱਚ ਰੋੜਾ ਅਟਕਾਉਣਾ। ਨੈਕਸਟ ਮੁਹਾਵਰਾ ਜੀ, ਰਾਹ ਵਿੱਚ ਰੋੜਾ ਅਟਕਾਉਣਾ, ਰੁਕਾਵਟ ਪਾਉਣੀ। ਰਾਹ ਵਿੱਚ ਰੋੜਾ ਅਟਕਾਉਣਾ ਭਾਵ ਰੁਕਾਵਟ ਪਾਉਣੀ। ਨੈਕਸਟ ਆਪਣਾ ਮੁਹਾਵਰਾ ਦੇਖੋ ਜੀ, ਰਾਤ ਅੱਖਾਂ ਵਿੱਚ ਲੰਘਾਉਣਾ। ਰਾਤ ਅੱਖਾਂ ਵਿੱਚ ਲੰਘਾਉਣਾ, ਔਖ ਵਿੱਚ ਸਾਰੀ ਰਾਤ ਜਾਗਣਾ। ਭਾਵ ਰਾਤ ਅੱਖਾਂ ਵਿੱਚ ਲੰਘਾਉਣਾ ਆਪਾਂ ਕੀ ਕਹਿ ਦਿੰਦੇ ਹਾਂ? ਔਖ ਵਿੱਚ ਸਾਰੀ ਰਾਤ ਜਾਗਣਾ। ਰੇਖ ਵਿੱਚ ਮੇਖ ਮਾਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਇਹ ਵੀ ਬਹੁਤ ਜ਼ਿਆਦਾ ਵਰਤਿਆ ਜਾਂਦਾ, ਇੰਪੋਰਟੈਂਟ ਵੀ ਹੈ। ਰੇਖ ਵਿੱਚ ਮੇਖ ਮਾਰਨਾ ਭਾਵ ਹਾਲਤ ਆਹ ਸੋਰੀ ਹਾਲਾਤ ਬਦਲ ਲੈਣਾ। ਹਾਲਾਤ ਬਦਲ ਲੈਣਾ, ਜਿਹਨੂੰ ਆਪਾਂ ਕਹਿੰਦੇ ਨੇ ਰੇਖ ਵਿੱਚ ਮੇਖ ਮਾਰਨਾ। ਨੈਕਸਟ ਦੇਖੋ ਜੀ, ਰੌਂਗਟੇ ਖੜ੍ਹੇ ਹੋ ਜਾਣਾ। ਨੈਕਸਟ ਆਪਣਾ ਮੁਹਾਵਰਾ ਹੈ ਜੀ, ਰੌਂਗਟੇ ਖੜ੍ਹੇ ਹੋ ਜਾਣਾ, ਡਰ ਤੇ ਘਬਰਾਹਟ ਹੋਣੀ। ਰੌਂਗਟੇ ਖੜ੍ਹੇ ਹੋ ਜਾਣਾ ਭਾਵ ਡਰ ਤੇ ਘਬਰਾਹਟ ਹੋਣੀ। ਨੈਕਸਟ ਦੇਖੋ ਜੀ, ਰੰਗ ਉੱਡ ਜਾਣਾ। ਨੈਕਸਟ ਆਪਣਾ ਮੁਹਾਵਰਾ ਜੀ, ਘਬਰਾਉਣਾ। ਰੰਗ ਉੱਡ ਜਾਣਾ ਭਾਵ ਘਬਰਾਉਣਾ। ਰੰਗ ਬੰਨਣਾ। ਨੈਕਸਟ ਆਪਣਾ ਮੁਹਾਵਰਾ ਜੀ, ਰੌਣਕ ਲਾਉਣੀ। ਰੰਗ ਬੰਨਣਾ, ਰੌਣਕ ਲਾਉਣੀ। ਰੰਗ ਮੰਨਣਾ। ਨੈਕਸਟ ਆਪਣਾ ਮੁਹਾਵਰਾ ਜੀ, ਸੁੱਖ ਮੰਨਣਾ। ਰੰਗ ਮੰਨਣਾ ਭਾਵ ਸੁੱਖ ਮੰਨਣਾ। ਕੀ ਅਰਥ ਹੈ ਜੀ ਮੁਹਾਵਰੇ ਦਾ? ਰੰਗ ਮੰਨਣਾ ਭਾਵ ਸੁੱਖ ਮੰਨਣਾ। ਰੰਗ ਵਿੱਚ ਭੰਗ ਪਾਉਣਾ, ਖੁਸ਼ੀ ਵਿੱਚ ਵਿਘਨ ਪਾਉਣਾ। ਆਪਾਂ ਕਹਿ ਦਿੰਦੇ ਹਾਂ ਉਹਨੇ ਤਾਂ ਕੀ ਹੈ, ਸਾਰਾ ਕੁਛ ਵਧੀਆ ਚੱਲ ਰਿਹਾ ਸੀ, ਹੁਣ ਤਾਂ ਆ ਕੇ ਰੰਗ ਵਿੱਚ ਭੰਗ ਪਾਤਾ, ਭਾਵ ਖੁਸ਼ੀ ਵਿੱਚ ਵਿਘਨ ਪਾਉਣਾ। ਇੰਪੋਰਟੈਂਟ ਹੈ ਜੀ ਆ ਵੀ।
ਨੈਕਸਟ ਮੁਹਾਵਰਾ ਦੇਖੋ ਜੀ, ਲਹੂ ਖੋਲਣਾ। ਉਹਦਾ ਕੀ ਅਰਥ ਹੁੰਦਾ? ਜੋਸ਼ ਆਉਣਾ। ਲਹੂ ਖੋਲਣਾ ਭਾਵ ਜੋਸ਼ ਆਉਣਾ। ਲਹੂ ਚੂਸਣਾ, ਬੇਰਹਿਮੀ ਨਾਲ ਕਿਸੇ ਦੀ ਕਮਾਈ ਖੋਹਣੀ। ਲਹੂ ਚੂਸਣਾ ਕੀ ਅਰਥ ਹੁੰਦਾ ਜੀ? ਬੇਰਹਿਮੀ ਨਾਲ ਕਿਸੇ ਦੀ ਕਮਾਈ ਖੋਹਣੀ। ਲਹੂ ਦੇ ਘੁੱਟ ਭਰਨਾ, ਵੱਡੇ ਦੁੱਖ ਨੂੰ ਅੰਦਰੋਂ ਅੰਦਰ ਸਹਿ ਲੈਣਾ। ਜਦੋਂ ਆਪਾਂ ਕਹਿੰਦੇ ਹਾਂ ਲਹੂ ਦੇ ਘੁੱਟ ਭਰਨਾ ਭਾਵ ਵੱਡੇ ਦੁੱਖ ਨੂੰ ਅੰਦਰੋਂ ਅੰਦਰ ਸਹਿ ਲੈਣਾ। ਨੈਕਸਟ ਦੇਖੋ ਜੀ, ਲਹੂ ਦੇ ਅੱਥਰੂ ਕੇਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਲਹੂ ਦੇ ਅੱਥਰੂ ਕੇਰਨਾ। ਉਹਦਾ ਕੀ ਅਰਥ ਹੁੰਦਾ ਜੀ? ਵਿਰਲਾਪ ਕਰਨਾ। ਲਹੂ ਦੇ ਅੱਥਰੂ ਫੇਰਨਾ ਕੇਰਨਾ ਭਾਵ ਵਿਰਲਾਪ ਕਰਨਾ। ਨੈਕਸਟ ਦੇਖੋ ਜੀ, ਲਹੂ ਦੇ ਤਿਹਾਏ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਲਹੂ ਦੇ ਤਿਹਾਏ ਹੋਣਾ। ਉਹਦਾ ਕੀ ਅਰਥ ਹੈ ਜੀ? ਪੱਕੇ ਦੁਸ਼ਮਣ ਹੋਣਾ। ਲਹੂ ਦੇ ਤਿਹਾਏ ਹੋਣਾ, ਪੱਕੇ ਦੁਸ਼ਮਣ ਹੋਣਾ। ਲਹੂ ਵਿੱਚ ਨਹਾਉਣਾ। ਨੈਕਸਟ ਮੁਹਾਵਰਾ ਜੀ, ਜ਼ੁਲਮ ਕਰਨਾ। ਲਹੂ ਵਿੱਚ ਨਹਾਉਣਾ, ਜ਼ੁਲਮ ਕਰਨਾ। ਲਹੂ ਨਾਲ ਲਹੂ ਧੋਣਾ, ਮਾੜੇ ਕੰਮ ਦਾ ਬਦਲਾ ਮਾੜੇ ਕੰਮ ਨਾਲ ਲੈਣਾ। ਲਹੂ ਨਾਲ ਲਹੂ ਧੋਣਾ ਭਾਵ ਮਾੜੇ ਕੰਮ ਦਾ ਬਦਲਾ ਕੀ ਆਪਾਂ ਮਾੜੇ ਕੰਮ ਨਾਲ ਹੀ ਲੈਂਦੇ ਹਾਂ। ਨੈਕਸਟ ਦੇਖੋ ਜੀ, ਲਹੂ ਪਸੀਨਾ ਇੱਕ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਲਹੂ ਪਸੀਨਾ ਇੱਕ ਕਰਨਾ, ਕਰੜੀ ਮਿਹਨਤ ਕਰਨਾ। ਲਹੂ ਪਸੀਨਾ ਇੱਕ ਕਰਨਾ ਭਾਵ ਕਰੜੀ ਮਿਹਨਤ ਕਰਨਾ, ਜਿਹਨੂੰ ਆਪਾਂ ਹਾਰਡ ਵਰਕ ਕਹਿ ਦਿੰਦੇ ਹਾਂ ਜੀ। ਲੱਕ ਸਿੱਧਾ ਕਰਨਾ। ਨੈਕਸਟ ਮੁਹਾਵਰਾ ਜੀ, ਥੋੜ੍ਹੀ ਦੇਰ ਆਰਾਮ ਕਰਨਾ। ਲੱਕ ਸਿੱਧਾ ਕਰਨਾ ਭਾਵ ਥੋੜ੍ਹੀ ਦੇਰ ਆਰਾਮ ਕਰਨਾ। ਲੱਕ ਬੰਨਣਾ। ਨੈਕਸਟ ਆਪਣਾ ਮੁਹਾਵਰਾ ਜੀ, ਤਿਆਰ ਹੋਣਾ। ਲੱਕ ਬੰਨਣਾ, ਤਿਆਰ ਹੋਣਾ। ਲਗਾਮ ਢਿੱਲੀ ਛੱਡ ਦੇਣਾ। ਨੈਕਸਟ ਮੁਹਾਵਰਾ ਜੀ, ਖੁੱਲ੍ਹ ਦੇਣਾ। ਲਗਾਮ ਢਿੱਲੀ ਛੱਡ ਦੇਣਾ ਭਾਵ ਖੁੱਲ੍ਹ ਦੇਣਾ। ਲੱਤਾਂ ਵਿੱਚ ਸਿੱਕਾ ਭਰ ਜਾਣਾ। ਲੱਤਾਂ ਵਿੱਚ ਸਿੱਕਾ ਭਰ ਜਾਣਾ ਭਾਵ ਥੱਕ ਜਾਣਾ। ਲੱਤਾਂ ਵਿੱਚ ਸਿੱਕਾ ਭਰ ਜਾਣਾ, ਉਹਦਾ ਅਰਥ ਕੀ ਹੁੰਦਾ ਜੀ? ਥੱਕ ਜਾਣਾ। ਲਾਹ ਪਾ ਕਰਨੀ। ਨੈਕਸਟ ਆਪਣਾ ਮੁਹਾਵਰਾ ਜੀ, ਬੇਇੱਜ਼ਤੀ ਕਰਨੀ। ਲਾਹ ਪਾ ਕਰਨੀ, ਉਹਦਾ ਕੀ ਅਰਥ ਹੁੰਦਾ ਜੀ? ਬੇਇੱਜ਼ਤੀ ਕਰਨੀ। ਲਾਹ ਪਾ ਕਰਨੀ ਮੁਹਾਵਰੇ ਦਾ ਅਰਥ ਕੀ ਹੈ ਜੀ? ਬੇਇੱਜ਼ਤੀ ਕਰਨੀ। ਨੈਕਸਟ ਆਪਣਾ ਮੁਹਾਵਰਾ ਦੇਖੋ ਜੀ, ਲਾਂਘਾ ਲੰਘਣਾ। ਨੈਕਸਟ ਆਪਣਾ ਹੈਗਾ ਜੀ ਲਾਂਘਾ ਲੰਘਣਾ। ਉਹਦਾ ਕੀ ਅਰਥ ਹੁੰਦਾ ਜੀ? ਗੁਜ਼ਾਰਾ ਹੋਣਾ। ਲਾਂਘਾ ਲੰਘਣਾ ਭਾਵ ਗੁਜ਼ਾਰਾ ਹੋਣਾ। ਲਾਲ ਪੀਲਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਗੁੱਸੇ ਹੋਣਾ। ਲਾਲ ਪੀਲਾ ਹੋਣਾ ਭਾਵ ਲਾਲ ਪੀਲਾ ਹੋਣਾ, ਉਹਦਾ ਕੀ ਅਰਥ ਹੁੰਦਾ ਜੀ? ਗੁੱਸੇ ਹੋਣਾ। ਲੀਕ ਪੈਣਾ। ਨੈਕਸਟ ਆਪਣਾ ਮੁਹਾਵਰਾ ਜੀ, ਲੀਕ ਪੈਣਾ, ਰੀਤ ਪੈਣੀ। ਲੀਕ ਪੈਣਾ, ਰੀਤ ਪੈਣੀ। ਲੀਰਾਂ ਲਮਕਣਾ। ਨੈਕਸਟ ਆਪਣਾ ਮੁਹਾਵਰਾ ਜੀ, ਮੰਦੇ ਹਾਲ ਹੋਣਾ। ਲੀਰਾਂ ਲਮਕਣਾ ਭਾਵ ਮੰਦੇ ਹਾਲ ਹੋਣਾ।
ਲੈਣੇ ਦੇ ਦੇਣੇ ਪੈਣੇ ਪੈ ਜਾਣੇ। ਨੈਕਸਟ ਆਪਣਾ ਮੁਹਾਵਰਾ ਜੀ, ਲੈਣੇ ਦੇ ਦੇਣੇ ਪੈ ਜਾਣੇ। ਲਾਭ ਦੀ ਥਾਂ ਕੀ ਹੈ? ਨੁਕਸਾਨ ਹੋਣਾ। ਜਦ ਆਪਾਂ ਕਹਿੰਦੇ ਨੇ ਉਹ ਤਾਂ ਉਹ ਚੀਜ਼ ਲੈਣ ਗਿਆ ਸੀ ਪਰ ਉਹਨੂੰ ਲੈਣੇ ਦੇ ਦੇਣੇ ਪੈ ਗਏ, ਤਾਂ ਉਹਦਾ ਕੀ ਅਰਥ ਹੁੰਦਾ ਜੀ? ਲਾਭ ਦੀ ਥਾਂ ਨੁਕਸਾਨ ਹੋਣਾ। ਲੋਈ ਲਾਉਣਾ। ਨੈਕਸਟ ਆਪਣਾ ਮੁਹਾਵਰਾ ਜੀ, ਨੀਸੰਗ ਹੋਣਾ। ਲੋਈ ਲਾਉਣਾ, ਨੀਸੰਗ ਹੋਣਾ। ਜਦੋਂ ਕਹਿੰਦਾ ਕੀ ਹੈ, ਕੋਈ ਕਿਸੇ ਦੀ ਨਾ ਪਰਵਾਹ ਕਰੇ, ਮਤਲਬ ਵੱਡੇ ਛੋਟੇ ਦੀ, ਤਾਂ ਆਪਾਂ ਕਹਿੰਦੇ ਨੇ ਉਹਦਾ ਮਤਲਬ ਲੋਈ ਹੀ ਲਾਈ ਹੋਈ ਹੈ ਸ਼ਰਮ ਦੀ, ਤਾਂ ਉਹਦਾ ਅਰਥ ਕੀ ਹੁੰਦਾ? ਨੀਸੰਗ ਹੋਣਾ, ਭਾਵ ਕਿਸੇ ਦੀ ਸੰਗ ਹੀ ਨਾ ਮੰਨਣਾ। ਲੋਹਾ ਮੰਨਣਾ। ਨੈਕਸਟ ਮੁਹਾਵਰਾ ਜੀ, ਪ੍ਰਭਾਵ ਮੰਨਣਾ। ਲੋਹਾ ਮੰਨਣਾ, ਪ੍ਰਭਾਵ ਮੰਨਣਾ। ਨੈਕਸਟ ਦੇਖੋ ਜੀ, ਲੋਹਾ ਲਾਖਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਲੋਹਾ ਲਾਖਾ ਹੋਣਾ। ਉਹਦਾ ਕੀ ਅਰਥ ਹੁੰਦਾ ਜੀ? ਬਹੁਤ ਗੁੱਸੇ ਹੋਣਾ। ਲੋਹਾ ਲਾਖਾ ਹੋਣਾ ਭਾਵ ਬਹੁਤ ਗੁੱਸੇ ਹੋਣਾ। ਲੰਮੀਆਂ ਤਾਣ ਕੇ ਸੌਣਾ। ਨੈਕਸਟ ਆਪਣਾ ਮੁਹਾਵਰਾ ਜੀ, ਲੰਮੀਆਂ ਤਾਣ ਕੇ ਸੌਣਾ, ਬੇਫਿਕਰ ਹੋਣਾ। ਲੰਮੀਆਂ ਤਾਣ ਕੇ ਸੌਣਾ ਭਾਵ ਬੇਫਿਕਰ ਹੋਣਾ। ਵਕਤ ਨੂੰ ਧੱਕਾ ਦੇਣਾ। ਨੈਕਸਟ ਮੁਹਾਵਰਾ ਜੀ, ਸਮਾਂ ਔਖਾ ਕੱਟਣਾ। ਵਕਤ ਨੂੰ ਧੱਕਾ ਦੇਣਾ ਭਾਵ ਸਮਾਂ ਔਖਾ ਕੱਟਣਾ। ਜਦ ਆਪਾਂ ਕਹਿੰਦੇ ਨਾ ਵੀ ਆਪਾਂ ਮੁਹਾਵਰਾ ਇਹ ਬਹੁਤ ਹੀ ਇੰਪੋਰਟੈਂਟ ਹੈ ਜੀ, ਵੀ ਉਹ ਤਾਂ ਕੀ ਆਪਦੇ ਵਕਤ ਨੂੰ ਕਿ ਧੱਕਾ ਦੇ ਰਿਹਾ, ਭਾਵ ਔਖੇ ਸਮੇਂ ਵਿੱਚ ਜੀਵਨ ਕੱਟਣਾ ਜਾਂ ਉਹ ਸਮਾਂ ਔਖਾ ਕੱਟਣਾ। ਵੱਟ ਖਾਣਾ, ਗੁੱਸਾ ਕਰਨਾ। ਵੱਟ ਖਾਣਾ, ਗੁੱਸਾ ਕਰਨਾ। ਵੱਡਿਆਂ ਰੂਹ ਨਾ ਕਰਨਾ। ਨੈਕਸਟ ਆਪਣਾ ਮੁਹਾਵਰਾ ਜੀ, ਵੱਡਿਆਂ ਰੂਹ ਨਾ ਕਰਨਾ, ਕੋਈ ਕੰਮ ਕਰਨ ਲਈ ਮਨ ਨਾ ਕਰਨਾ। ਇਹਦਾ ਕੀ ਅਰਥ ਹੁੰਦਾ ਜੀ? ਵੱਡਿਆਂ ਰੂਹ ਨਾ ਕਰਨਾ, ਕੋਈ ਕੰਮ ਕਰਨ ਲਈ ਮਨ ਨਾ ਕਰਨਾ। ਨੈਕਸਟ ਦੇਖੋ ਜੀ ਆਪਣਾ ਮੁਹਾਵਰਾ, ਹਵਾ ਦਾ ਰੁੱਖ ਵੇਖਣਾ। ਨੈਕਸਟ ਆਪਣਾ ਮੁਹਾਵਰਾ ਜੀ, ਹਵਾ ਦਾ ਰੁੱਖ ਵੇਖਣਾ, ਸਥਿਤੀ ਪਛਾਣਨਾ। ਕੀ ਅਰਥ ਹੁੰਦਾ ਜੀ? ਸਥਿਤੀ ਪਛਾਣਨਾ। ਹਵਾ ਦਾ ਰੁੱਖ ਵੇਖਣਾ ਭਾਵ ਸਥਿਤੀ ਪਛਾਣਨਾ। ਨੈਕਸਟ ਦੇਖੋ ਜੀ, ਹਵਾ ਵੱਲ ਨਾ ਵੇਖ ਸਕਣਾ। ਨੈਕਸਟ ਆਪਣਾ ਮੁਹਾਵਰਾ ਜੀ, ਹਵਾ ਵੱਲ ਨਾ ਵੇਖ ਸਕਣਾ, ਨੁਕਸਾਨ ਕਰਨ ਦੀ ਹਿੰਮਤ ਨਾ ਕਰ ਸਕਣਾ। ਉਹਦਾ ਕੀ ਅਰਥ ਹੁੰਦਾ ਜੀ? ਹਵਾ ਵੱਲ ਨਾ ਵੇਖ ਸਕਣਾ, ਉਹਦਾ ਅਰਥ ਹੁੰਦਾ ਜੀ ਨੁਕਸਾਨ ਕਰਨ ਦੀ ਹਿੰਮਤ ਨਾ ਕਰ ਸਕਣਾ। ਬਾਛਾਂ ਖਿੜ ਜਾਣਾ। ਨੈਕਸਟ ਮੁਹਾਵਰਾ ਜੀ, ਬਾਛਾਂ ਖਿੜ ਜਾਣਾ, ਖੁਸ਼ ਹੋ ਜਾਣਾ। ਬਾਛਾਂ ਖਿੜ ਜਾਣਾ, ਖੁਸ਼ ਹੋ ਜਾਣਾ। ਬਾਲ ਦੀ ਖੱਲ ਲਾਹੁਣਾ। ਨੈਕਸਟ ਆਪਣਾ ਮੁਹਾਵਰਾ ਜੀ, ਬਾਲ ਦੀ ਖੱਲ ਲਾਹੁਣਾ, ਬੇਲੋੜੀਆਂ ਬਰੀਕੀਆਂ ਵਿੱਚ ਪੈ ਜਾਣਾ। ਆਪਾਂ ਆਮ ਹੀ ਵਰਤ ਲੈਂਦੇ ਹਾਂ ਆਪਣੀ ਪੰਜਾਬੀ ਕਲਚਰ 'ਚ ਵੀ ਕੀ ਉਹ ਤਾਂ ਕੀ ਆ, ਬਾਲ ਦੀ ਖੱਲ ਲਾਹੁਣ ਤੱਕ ਤੁਲਿਆ ਹੋਇਆ। ਭਾਵ ਕਹਿਣ ਦਾ ਮਤਲਬ ਕੀ ਹੈਗਾ ਵੀ ਜਿਹੜੀ ਬੇਲੋੜੀਆਂ ਬਰੀਕੀਆਂ ਹੁੰਦੀਆਂ ਉਹਦੇ ਵਿੱਚ ਪੈ ਜਾਣਾ। ਜਦੋਂ ਆਪਾਂ ਉਦੋਂ ਉਦੋਂ ਆਪਾਂ ਇਹ ਮੁਹਾਵਰਾ ਵਰਤਦੇ ਹਾਂ ਵੀ ਬਾਲ ਦੀ ਖੱਲ ਲਾਹੁਣਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਬਾਲ ਵਿੰਗਾ ਨਾ ਹੋਣਾ। ਨੈਕਸਟ ਆਪਣਾ ਮੁਹਾਵਰਾ ਜੀ, ਜਰਾ ਵੀ ਨੁਕਸਾਨ ਨਾ ਹੋਣਾ। ਬਾਲ ਵਿੰਗਾ ਨਾ ਹੋਣਾ, ਜਰਾ ਵੀ ਨੁਕਸਾਨ ਨਾ ਹੋਣਾ। ਬਾਲ ਵਿੰਗਾ ਨਾ ਹੋਣਾ ਮੁਹਾਵਰੇ ਦਾ ਅਰਥ ਕੀ ਹੈ ਜੀ? ਜਰਾ ਵੀ ਨੁਕਸਾਨ ਨਾ ਹੋਣਾ। ਲਾਸਟ ਮੁਹਾਵਰਾ ਅੱਜ ਦਾ ਜੀ, ਵਿਸ਼ ਘੋਲਣਾ। ਵਿਸ਼ ਘੋਲਣ ਦਾ ਅਰਥ ਕੀ ਹੁੰਦਾ ਜੀ? ਕੋੜਨਾ। ਠੀਕ ਹੈ ਜੀ, ਕੋੜਨਾ, ਵਿਸ਼ ਘੋਲਣਾ, ਕੋੜਨਾ।
ਤਾਂ ਇਹ ਸੀ ਮੇਰੇ ਅੱਜ ਦੇ ਮੇਰੇ ਟੌਪ ਪੰਜਾਬੀ ਦੇ ਜਿਹੜੇ ਆਪਣੇ ਮੁਹਾਵਰੇ, ਜਿਨ੍ਹਾਂ ਦੇ ਮੈਂ ਅਰਥਾਂ ਨੂੰ ਬਹੁਤ ਬਰੀਕੀ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਮੈਂ ਉਮੀਦ ਕਰਦਾ ਕਿ ਜਿੰਨੀ ਮੈਂ ਕੋਸ਼ਿਸ਼ ਕਰੀ ਹੈ, ਤੁਸੀਂ ਵੀ ਉਸ ਸਥਿਤੀ ਨੂੰ ਜਾਂ ਉਨਾ ਹੀ ਹਿੰਮਤ ਲਾ ਕੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੋਊਗੀ। ਜੇ ਤੁਹਾਨੂੰ ਫਿਰ ਵੀ ਕਿਸੇ ਮਤਲਬ ਸਮਝਣ ਵਿੱਚ ਕੋਈ ਦਿੱਕਤ ਆ ਰਹੀ ਹੈ ਜੀ, ਤਾਂ ਤੁਸੀਂ ਮੇਰੀ ਕਲਾਸ ਨੂੰ ਦੁਬਾਰੇ ਰਿਵੀਜ਼ਨ ਤੋਂ ਸ਼ੁਰੂ ਤੋਂ ਦੇਖੋ ਜੀ, ਤਾਂ ਕਿ ਤੁਹਾਨੂੰ ਕੀ ਹੈ ਹਰ ਇੱਕ ਮੁਹਾਵਰੇ ਦਾ ਕੀ ਅਰਥ ਵਧੀਆ ਤਰੀਕੇ ਨਾਲ ਪਤਾ ਲੱਗ ਜੇ। ਸੋ ਇੰਨਾ ਹੀ ਸ਼ਬਦਾਂ ਨਾਲ ਮੇਰੀ ਅੱਜ ਦੀ ਕਲਾਸ ਵੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਸਟ 'ਤੇ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ ਮੁਹਾਵਰੇ, ਇਹਨਾਂ ਨੂੰ ਇੱਕ ਭੁੱਲ ਕੇ ਵੀ ਨਾ ਛੱਡਣਾ। ਕੋਈ ਵੀ ਐਗਜ਼ਾਮ ਹੋਵੇ, ਇਹ ਟੋਪ ਆਪਣੇ ਟੋਪ ਤੋਂ ਟੋਪ ਜਿਹੜੇ ਆਪਣੇ ਮੁਹਾਵਰੇ ਨੇ ਜੀ, ਜਿਨ੍ਹਾਂ ਵਿੱਚੋਂ ਤੁਹਾਨੂੰ ਕੋਈ ਵੀ ਐਗਜ਼ਾਮ ਹੋਵੇ ਇਸੇ 'ਚੋਂ ਦੇਖਣ ਨੂੰ ਮਿਲਣਗੇ ਮੁਹਾਵਰੇ। ਸੋ ਇਹਨਾਂ ਨੂੰ ਭੁੱਲ ਕੇ ਵੀ ਨਾ ਛੱਡਣਾ। ਸੋ ਜੇ ਇਹਨਾਂ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲੈਣਾ। ਜੇ ਮੈਥੋਂ ਕੋਈ ਗਲਤੀ ਨਾਲ ਕੁਛ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਤੁਹਾਨੂੰ ਕੁਛ ਪੁੱਛਣਾ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਜੇ ਮੇਰੀ ਮਿਹਨਤ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਕੀ ਹੈ ਮੇਰੀ ਜਿਹੜੀ ਮਿਹਨਤ ਹੈ ਪਤਾ ਲੱਗੇ ਵੀ ਤੁਸੀਂ ਕੀ ਹੈ ਲਾਈਕ ਕਰ ਰਹੇ ਹੋ ਮੇਰੀ ਵੀਡੀਓਜ਼ ਨੂੰ। ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਪਹੁੰਚਾ ਦਿਓ ਇਸ ਵੀਡੀਓ ਨੂੰ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਵੇਖਣ ਲਈ ਧੰਨਵਾਦ। ਸਾਰਿਆਂ ਦਾ ਦਿਲੋਂ thank you, ਧੰਨਵਾਦ ਜੀ।